सारे सिविल हॉस्पिटल गुरदासपुर गबरी विखे खड़े हैं और मान्यो कपी कृष्ण गुरदसपुर श्री वंशु अग्रवाल जी ਮੋਸ ਸਰਜਨ ਡੀ ਐਮ ਸੀ ਤੇ ਸਾਰੇ ਸਟਾਫ ਦੇ ਸ੍ਰੀ ਭਾਈ ਸਰਵਾਰ ਅੰਸਰੇ ਨਾਲ ਨਾਚੇ ਅੰਦਰ ਮਾਰਕਟ ਪੁਲੀਟਿਕ ਆਪ ਜੀ ਦੇ ਦੇਸ਼ੋ ਬਹਰ ਦੀ ਐਕਸੀਆ ਮੈਂ ਬੋਕਸਮਤੀ ਅੱਜ ਉਰਦਾਸਪੁਰ ਵਾਸੀਆਂ ਨੂੰ ਦੱਸਦਿਆਂ ਖੁਸ਼ੀ ਹੋ ਰਹੀ ਆ ਇਹ ਹਸਪਤਾਲ ਦੇ ਵਿੱਚ ਜਿਹੜੀ ਅਲਟਰਾ ਸਾਊਂਡ ਮਸ਼ੀਨ ਲੱਗੀ ਸੀ ਬਹੁਤ ਪੁਰਾਣੀ ਹੋ ਗਈ ਸੀ ਖਰਾਬ ਰਹਿੰਦੀ ਸੀ ਤੇ ਲੋਕਾਂ ਨੂੰ ਬਹੁਤ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਸੀ ਜੀ ਲੋਕ ਬਾਹਰ ਜਾ ਕੇ ਪ੍ਰਾਈਵੇਟ ਟੈਸਟ ਕਰਾਉਂਦੇ ਸੀ ਤਾਂ ਬਹੁਤ ਦੇਰੇ ਪੈਸੇ ਖਰਚਲੇ ਪੈਂਦੇ ਸੀ। ਉਸ ਵਕਤ ਮੈਂ ਇਹਦਾ ਧਿਆਨ ਡਾਕਟਰੀ ਕਲਿਨਿਕ ਸ਼੍ਰੀ ਹਮਨਸ਼ੂ ਅਗਰਵਾਲ ਜੀ ਦੇ ਵਿਹੜਾ। ਔਰ ਉਹਨਾਂ ਨੂੰ ਮੈਂ ਕਿਹਾ ਵੀ ਸਰਕਾਰ ਤੋਂ ਕੋਸ਼ਿਸ਼ ਕਰਕੇ ਇੱਕ ਨਵੀਂ ਅਲਟਰਾਸਾਉਂਡ ਮਸ਼ੀਨ ਜਿਹੜੀ ਆ ਇੱਥੇ ਲਾਈ ਜਾਵੇ। ਸੋ ਮੈਂ ਰਸਮੀ ਤੌਰ ਤੇ ਨਹੀਂ ਜੀ ਸਾਹਿਬ ਦਿਲਦਿਆਂ ਕਰਾਈਆਂ। ਇਲਾਕੇ ਵੱਲੋਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸੰਵੇਦਨਸ਼ੀਲ ਹੋ ਕੇ ਇਸ ਨੂੰ ਫੜਿਆ ਸਰਕਾਰ ਨਾਲ ਗੱਲ ਕੀਤੀ ਔਰ ਤਕਰੀਬਨ 25 ਲੱਖ ਰੁਪਈਆ ਤੁਸੀਂ ਚੱਕ ਘੱਟ ਕੇ ਇਧਰ ਲਈ ਵੱਖਰਾ ਰੱਖਤਾ ਤੇ 23 ਲੱਖ 90 ਹਜ਼ਾਰ ਦੀ ਇਹ ਜਿਹੜੀ ਲੇਟਸ ਅਲਟਰਾ ਸਾਊਂਡ ਮਸ਼ੀਨ ਹੈ ਉਹ ਅੱਜ ਇੱਥੇ ਉਪਲਬਧ ਹੋਈ ਆ ਇੱਕ ਵਾਰੀ ਫੇਰ ਜੀ ਸਾਹਿਬ ਤੁਹਾਡੇ ਸੁਪਰਾਲੇ ਦਾ ਧੰਨਵਾਦ ਤੁਸੀਂ ਅੱਜ ਲੋਕਾਂ ਨੂੰ ਉਹ ਰਾਹਤ ਦਿੱਤੀ ਆ ਜਿਹੜਾ ਸਰਕਾਰ ਦਾ ਮਨਸ਼ਾਜੀ ਭਗਵੰਦ ਮਾਨ ਜੀ ਦਾ ਇੱਕ ਐਸਾ ਉਪਾਏ ਇਸਾ ਉਹਦਾ ਇੱਕ ਕੋਸ਼ਿਸ਼ ਕਿ ਸਿਵਲ ਹਸਪਤਲ ਦੇ ਵਿੱਚ ਕੋਈ ਬੰਦਾ ਕੱਚ ਦੇ ਦਵਾਈ ਤੋਂ ਬਾਹਰ ਨਾ ਆ ਜਾਵੇ ਸੋ ਅੱਜ ਉਸ ਨੂੰ ਆਪਣਾ ਯਕੀਨੀ ਬਣਾਉਂਦਾ ਇੱਥੇ ਟੈਸਟ ਬਹੁਤ ਹੀ ਕੈਟੇਗਰੀਜ਼ ਐਸੀਆਂ ਨੇ ਜਿਹੜੀਆਂ ਫ੍ਰੀ ਨੇ ਜਿਹੜੀਆਂ ਬਹੁਤ ਘੱਟ ਪਰਸੈਂਟੇਜ ਪੋਪੂਲੇਸ਼ਨ ਦੀ ਹੋਏਗੀ ਜਿੱਤੇ 200 ਰੁਪਇਆ ਇਹਨਾਂ ਦੀ ਫੀਸ ਹੈ ਜੀ ਔਰ 200 ਰੁਪਏ ਨਾਲ ਅਲਟਰਾਸਾਉਂਡ ਹੋ ਜਾਵੇ ਤੇ ਬਹੁਤ ਵੱਡੀ ਖਰਾਬ ਜਿਹੜੀ ਆ ਉਹ ਮਿਲੀ ਆ ਇਹਦਾ ਉਪਰਾਲਾ ਕੀਤਾ ਗਿਆ ਇਹਨੂੰ ਬਕਾਇਦਾ ਡੀ ਸਾਹਿਬ ਨੇ ਆਪਣੇ ਆਫਿਸਰ ਦੀ ਡਿਊਟੀ ਲਾ ਕੇ ਜੰਪ ਬੋਟਲ ਦੇ ਵਿੱਚ ਇਹਨੂੰ ਫੀਡਿਆ ਗਿਆ ਔਰ ਮੈਂ ਸਮਝਦਾ ਵੀ ਇੱਕ ਲੇਟਸਟ ਨਿਸ਼ਲੇਮ ਆ ਸਿਵਰ ਆਸ ਕੋਲੋਂ ਬਿਆਨ ਸੁਣਿਆ ਆ ਔਰ ਮੈਂ ਇਸ ਸਾਡੇ ਪ੍ਰੈਸ ਦੇ ਰਾਈ ਵੀ ਮੀਡੀਆ ਰਾਈ ਵੀ ਪ੍ਰਿੰਟ ਰਾਈ ਵੀ ਲੋਕਾਂ ਨੂੰ ਬੀਲ ਕਰੂਗਾ ਲਾਕੇ ਵਸਿਆ ਨੂੰ ਵੀ ਇੱਥੇ ਆਓ ਪਰਮੇਸ਼ਵਰ ਕਿਸੇ ਨੂੰ ਬੁਆਦਲਾ ਕਰੇ ਲੋੜ ਨਾ ਪਵੇ ਪਰ ਜੇ ਕੋ ਤਕਰੀਫ ਹੋ ਹੀ ਜਾਵੇ ਤੇ ਫਿਰ ਬਾਹਰ ਜਾਣ ਦੀ ਲੋੜ ਨਹੀਂ ਹੁਣ ਇਹ ਸੱਤ ੱਲੇ ਆਨੂੰ ਹਰ ਪ੍ਰੋਗਰਾਮ ਟੈਕਸ ਦੇ ਲਈ 18000 ਦਿੱਤੇ ਹੋਇਆ ਕਰਦੇ। ਔਰ ਇਹਦਾ ਤੁਸੀਂ ਜ਼ਿਆਦਾ ਉਠਾਓ। ਦੂਜਾ ਭਗਵੰਤ ਮਾਨ ਜੀ ਦਾ ਧੰਨਵਾਦ ਕਿ ਜਿਨ੍ਹਾਂ ਨੇ ਹਸਪਤਾਲਾਂ ਦੇ ਵਿੱਚ ਇਹ ਯਕੀਨੀ ਬਣਾਤਾ ਕਿ ਦਵਾਈ ਜਿਹੜੀ ਆ ਫ੍ਰੀ ਮਿਲੂਗੀ। 223 ਤਰ੍ਹਾਂ ਦੀਆਂ ਦਵਾਈਆਂ ਸਰਵਰਕਰ ਸਾਹਿਬ ਤੁਹਾਡੇ ਕੋਲ ਮੌਜੂਦੀਆਂ ਨੇ। ਔਰ ਜਿਹੜੀਆਂ ਦਵਾਈਆਂ ਇੱਥੇ ਉਪਲਬਧ ਨਹੀਂ ਹੋਣਗੀਆਂ ਉਹਦੇ ਪੈਸੇ ਵੀ ਨਾਲ ਆਵੇ ਨੇ। ਪਰ ਉਹ ਦਵਾਈ ਖਰੀਦਣ ਦੀ ਲੋੜ ਨਹੀਂ। ਇਹ ਵੀ ਜਿਹੜੀ ਦਵਾਈ ਆ ਉਹ ਤੁਹਾਨੂੰ ਇੱਥੋਂ ਹੀ ਮਿਲੂਗੀ ਜਨ ਅੋਸ਼ ਦੀ ਸ਼ਾਪ ਆਲਰੇਡੀ ਇੱਥੇ ਚੱਲ ਰਹੀ ਹੈ ਜੀ ਜੀ ਸਾਹਿਬ ਰੈਕਟਰੋਸ ਦੇ ਚੇਅਰਮੈਨ ਨੇ ਉਹਦੇ ਰਾਹੀਂ ਚੱਲ ਰਹੀ ਆ ਔਰ ਦੂਜੀ ਖੁਸ਼ਖਬਰੀ ਇੱਕ ਹੋਰ ਜਨ ਅੋਸ਼ ਦੀ ਸ਼ਾਪ ਜਿਹੜੀ ਆ ਉਹ ਆਪਾਂ ਪ੍ਰਾਣੇ ਹਸਪਤਾਲ ਅਰਵਿੰਦ ਕਮਿਊਨਿਟੀ ਹੈਲਥ ਸੈਂਟਰ ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਚਾਲੂ ਕਰਤੀ ਜਾਊਗੀ ਸੋ ਇਸ ਕਰਕੇ ਅੱਜ ਜਿਹੜਾ ਪ੍ਰੋਤਾਨਤ ਮਾਨ ਜੀ ਦਾ ਅਰਵਿੰਦ ਕੇਦਰੀਵਾਲ ਜੀ ਦੀ ਸੋਚ ਦਾ ਕਿ ਸਿਹਤ ਸੇਵਾਵਾਂ ਦੇ ਵਿੱਚ ਕਿਸੇ ਕਿਸਮ ਦਾ ਕੋਈ ਕੰਪਰੋਮਾਈਜ਼ ਨਹੀਂ ਹੋਏਗਾ ਅੱਜ ਬਖੂਬੀ ਦੇ ਨਾਲ ਪੰਜਾਬ ਸਰਕਾਰ ਨੇ ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਇਹ ਉਹਨੂੰ ਪੂਰਾ ਕੀਤਾ ਆਓ ਇਸ ਜਿਹੜੀ ਸੁਵਿਧਾ ਜਿਹੜੀ ਫੈਸਿਲਿਟੀ ਮਿਲੀ ਆ ਉਹਦਾ ਪੂਰਾ ਫਾਇਦਾ ਚਾਹੀਏ ਤਾਂ ਕਿ ਜਿਹੜਾ ਸਾਡਾ ਆਰਥਿਕ ਬੋਝ ਸੀਗਾ ਉਹ ਜਰੂਰ ਘਟੇ ਲੋਕੋਂ ਪੈਸੇ ਕਿਤੇ ਹੋਰ ਜ਼ਰੂਰਤਾਂ ਦੇ ਉੱਪਰ ਖਰਚ ਲੈਣ ਸਿਹਤ ਸੇਵਾਵਾਂ ਜਿੰਨੀਆਂ ਨੇ ਉਹ ਸਰਕਾਰ ਦੀ ਨਿਮਰਿਵਾਰੀ ਆ ਬਖੂਬੀ ਦੇ ਨਾਲ ਸਰਕਾਰ ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕੋਲੋਂ ਵਧੀਆ ਸਹੂਲਤਾਂ ਲਵਾ ਲਈ ਆ ਇਹ ਸਭ ਅੱਜ ਦਿਲ ਤੋਂ ਆ ਸ਼ੀਸ਼ਾ ਦੇਣ ਨੂੰ ਦਿਲ ਕਰਦਾ ਮੈਂ ਵੇਖਦਾ ਨੇ ਜਿਸ ਵਕਤ ਲੋਕ ਇਸ ਮਸ਼ੀਨ ਨਾਲ ਲੋਡ ਕਰਕੇ ਕਿੰਨੇ ਮੁਸ਼ਕਿਲਾਂ ਚੋਂਦੇ ਸੀ ਔਰ ਕਈ ਵਾਰ ਮੈਨੂੰ ਪ੍ਰਾਈਵੇਟ ਬੰਦਿਆਂ ਨੂੰ ਬੇਨਤੀ ਕਰਨੀ ਪੈਂਦੀ ਸੀ ਵੀ ਇਹਦਾ ਫ੍ਰੀ ਕਰ ਦਿਓ ਅੱਜ ਬਹੁਤ ਮਨ ਇਸ ਗੱਲੋਂ ਵੀ ਧਾਰਸ ਵੀ ਆ ਖੁਸ਼ ਵੀ ਆ ਕਿ ਕੋਈ ਬੰਦਾ ਹੁਣ ਸਕੈਮ ਤੋਂ ਵੱਜ ਜਾਣਾ ਰਹੂਗਾ ਜਿੱਥੇ ਉਹ ਲੋਡ ਹੋਊਗੀ ਉਹ ਪੂਰਾ ਕਰੂਗਾ ਇੱਕ ਵਾਰੀ ਫੇਰ ਕਿਸੇ ਤਰੀਕੇ ਨਾਲ ਆਪਾਂ ਮਧਿਅਨ ਸੇਵਾ ਚਮਤਕਾਰੀਆਂ ਨੇ ਉਹ ਪੰਜਾਬ ਦੇ ਵਿੱਚ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਦੇ ਦਿੱਤੀਗੀ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਸਰ ਅੱਜ ਜੀ ਅਸੀਂ ਸਿਵਲ ਹਸਪੀਟਲ ਉਪਰਦਾਸਪੁਰ ਦੇ ਵਿੱਚ ਖੜੇ ਹੋਏ ਸਾਡੇ ਨਾਲ ਸਾਡੇ ਮਾਨਯੋਗ ਬੋਮੇ ਅਗਾਜ਼ ਹੈਲਥ ਸਿਸਟਮ ਆਪਰੇਸ਼ਨ ਚੀਜ਼ੀ ਦਮੰਦਰ ਜੀ ਸ਼ੁਰੂ ਸਰ ਸਾਥੇ ਉਹਨਾਂ ਦੀ ਸਮੂਹ ਟੀਮ ਇੱਥੇ ਮੌਜੂਦ ਹੈ ਤਾਨੂੰ ਇਹ ਦੱਸਦਿਆਂ ਬਹੁਤ ਖੁਸ਼ੀ ਹੋ ਰਹੀ ਹੈ ਕਿ ਜ਼ਿਲ੍ਹਾ ਮਰਦਾਸਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਇੱਕ ਨਵੀਂ ਅਲਟਰਾਸਾਊਂਡ ਮਸ਼ੀਨ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਪੰਜਾਬ ਸਰਕਾਰ ਵੱਲੋਂ ਸੌਂਪੀ ਗਈ ਹੈ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਸਿਵਲ ਹਸਪਤਾਲ 'ਚ ਇਹ ਆਲਟਰਾਸਾਊਂਡ ਕਰਵਾਵਾਂਗੇ ਉਹਦੀ ਆਮ ਫੀਸ ਹੈ ਉਹ 200 ਦੀ ਫੀਸ ਹੁੰਦੀ ਹੈ ਤੇ ਸਾਡੇ ਗਰਭਵਤੀ ਮਹਿਲਾਵਾਂ ਤੇ ਹੋਰ ਜਿਹੜੇ ਬੈਨੀਫੀਸ਼ੀਅਨਸ ਆ ਉਹਨਾਂ ਲਈ ਬਿਲਕੁਲ ਫ੍ਰੀ ਹੁੰਦੀ ਹੈ ਇਹ ਹੀ ਟੈਸਟ ਜਿਹੜਾ ਬਾਹਰ 800 ਤੋਂ ਲੈ ਕੇ 1000 ਰੁਪਏ ਤੱਕ ਦਾ ਵੀ ਕੀਤਾ ਜਾਂਦਾ ਹੈਗਾ ਮੈਂ ਇਹ ਦੱਸ ਦਿਆਂ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਜਿਹੜਾ ਕੋਲਾਸ ਬੰਦੇ ਵਾਸੀਆਂ ਨੂੰ ਇਹ ਜਿਹੜੀ ਸਹੂਲਤ ਅਲਟਰਾ ਤੋਂ ਮੰਗੀ ਇਹ ਤੋਂ ਤੋਂ ਤੇ ਬਿਲਕੁਲ ਮੁਫਤ ਇਹ ਸਹੂਲਤ ਜਿਸ ਤਰ੍ਹਾਂ ਮਿਲਦੀ ਹੈ ਉਹਦੇ ਵਿੱਚ ਦਿੱਤੀ ਜਾਊਗੀ ਇਹਦੇ ਨਾਲ ਹੀ ਸਰਕਾਰ ਵੱਲੋਂ ਇਹ ਚੰਗੀ ਓਟੀ ਲਾਈਟਾਂ ਦੇ ਓਟੀ ਥੀਏਟਰ ਦਾ ਰੀਨੋਵੇਸ਼ਨ ਵੀ ਕਰਵਾਇਆ ਜਾਏਗਾ ਜਿਹੜੇ ਵੀ ਇਹ ਸਿਓ ਕੰਡੀਸ਼ਨ ਵਗੈਰਾ ਹੁੰਦੇ ਸੀ ਬਹੁਤ ਹੀ ਚੰਗੇ ਢੰਗ ਨਾਲ ਹੋਇਆ ਕਰਨੇ ਆ ਮੈਂ ਬਹੁਤ-ਬਹੁਤ ਧੰਨਵਾਦੀ ਆ ਇੱਕ ਵਾਰੀ ਸادة ਮਾਨਯੋਗ ਚੇਅਰਮੈਨ ਸਾਹਿਬ ਤੇ ਮਾਨਯੋਗ ਮੁੱਖ ਮੰਤਰੀ ਸਰਦਾਰ ਬਹੁਤ ਸਿੰਘ ਮਾਨਯੋਗ ਜਿਨ੍ਹਾਂ ਨੇ ਸਾਡੇ ਜ਼ਿਲ੍ਹੇ ਦੇ ਵਿੱਚ ਇਸੋ ਦੀ ਨਿਵਾਣਾ ਕੀਤੀ ਹੈ ਤੇ ਲੋਕਾਂ ਨੂੰ ਇਸ ਵਿੱਚ ਕੰਮ ਸਾਇਆ ਬਹੁਤ-ਬਹੁਤ